ਆ ਵੀਰੋ, SIDHU MOOSE WALA ਦੀ ਬਰਸੀ ਮਨਾਈ ਜਾ ਰਹੀ ਆ। ਮੈਂ ਅੱਜ ਹੀ ਸਵੇਰੇ ਵੇਖਿਆ ਬਾਪੂ ਦਾ ਆਪਣੇ ਇੱਕ ਰੀਲ, ਇੱਕ ਵੀਡੀਓ ਦੇਖੀ ਤੇ ਬੜੀ ਖੁਸ਼ੀ ਦੀ ਗੱਲ ਆ। ਬਾਪੂ ਨੂੰ ਇਹ ਬੇਨਤੀ ਆ, ਬਰਸੀਆਂ ਤਾਂ ਸਿੱਧੂ ਦੀਆਂ ਹਜ਼ਾਰਾਂ ਸਾਲਾਂ ਤੱਕ ਮਨਾਈਆਂ ਜਾਣੀਆਂ, ਹਜ਼ਾਰਾਂ ਸਾਲਾਂ ਤੱਕ, ਹਜ਼ਾਰਾਂ ਸਾਲਾਂ ਤੱਕ। ਪਰ ਇਹ ਬੇਨਤੀ ਆ, ਇਹ ਬੇਨਤੀ ਆ ਬਈ ਇੱਥੇ ਨਾ ਜਦੋਂ ਬਰਸੀ ਮਨਾਈ ਜਾਊਗੀ, ਕਿਉਂਕਿ ਸਿੱਧੂ ਨੂੰ ਚਾਹਣ ਵਾਲੇ ਹਰ ਤਰ੍ਹਾਂ ਦੇ ਬੰਦੇ ਆ, ਹਰ ਤਰ੍ਹਾਂ ਦੇ ਲੋਕ ਆ, ਹਰ ਫੀਲਡ ਦੇ ਲੋਕ ਆ ਉਹਨੂੰ ਚਾਹਣ ਵਾਲੇ। ਇੱਥੇ ਪਾਰਟੀ ਬਾਜੀ ਨਾ ਹੋਵੇ, ਇੱਥੇ ਪਾਰਟੀਆਂ ਦੇ ਝੰਡੇ ਨਾ ਲੱਗਣ। ਬਈ ਜਿਹਨੇ ਆਉਣਾ ਆ, ਸਿੱਧੂ ਦਾ ਫੈਨ ਬਣ ਕੇ ਆਓ, ਸਿੱਧੂ ਦਾ ਫੈਨ ਬਣ ਕੇ ਆਓ, ਮੱਥਾ ਟੇਕੋ, ਦਰਸ਼ਨ ਕਰੋ ਹਵੇਲੀ ਦੇ, ਉਹਨਾਂ ਦੀ ਸਮਾਧ ਦੇ ਦਰਸ਼ਨ ਕਰੋ। ਲੰਗਰ ਉੱਥੇ ਲੰਗਰ ਭੰਡਾਰੇ ਲਾਉਣ ਵਾਲੇ ਵੀ ਖੁੱਲ੍ਹੇ ਹੋਣੇ ਆ ਸਿੱਧੂ ਦੇ ਫੈਨ, ਤੇ ਉਹ ਸਭ ਕਰੋ, ਪਰ ਪਾਰਟੀ ਬਾਜੀ ਨਾ ਕਰਿਓ। ਇੱਥੇ ਇਹੋ ਜਿਹੇ ਝਗੜੇ ਨਹੀਂ ਹੋਣੇ ਚਾਹੀਦੇ। ਇੱਥੇ ਆਪਣੇ ਮਕਸਦ ਕੱਢਣ ਵਾਲੇ, ਕਿਉਂਕਿ ਜੋ ਰਾਜਨੀਤਿਕ ਲੋਕ ਆ, ਇਹ ਆਪਣੇ ਮਕਸਦ ਕੱਢਦੇ ਆ, ਇਹ ਆਪਣੇ ਮਕਸਦ ਕੱਢਦੇ ਆ ਵੀ ਆਪਣੇ ਮਕਸਦ ਕੱਢ ਲਈਏ, ਮਜ਼ੇ ਲਈਏ, ਦੁਨੀਆ ਵੜੇ ਭੈਣ ਦੇ ਟਕੇ 'ਚ। ਤੇ ਬਾਪੂ ਨੂੰ ਇਹ ਬੇਨਤੀ ਆ ਵੀ ਪਹਿਲਾਂ ਹੀ ਹੱਥ ਜੋੜ ਕੇ ਬੇਨਤੀ ਕਰਦੇ, ਪਹਿਲਾਂ ਹੀ ਹੱਥ ਜੋੜ ਕੇ ਬੇਨਤੀ ਕਰਦੇ ਵੀ ਭਾਈ ਇੱਥੇ ਸਿੱਧੂ ਦੇ ਫੈਨ ਬਣ ਕੇ ਆਓ। ਜਿਹਨੇ ਵੀ ਆਉਣਾ ਧੰਨਵਾਦ, ਪਰ ਆਓ ਸਿੱਧੂ ਦੇ ਫੈਨ ਬਣ ਕੇ। ਤੇ ਬਾਪੂ ਨੇ ਇਹ ਗੱਲ ਕਹੀ ਆ ਵੀ ਛੋਟੀ ਜੀ ਬਰਸੀ ਨਹੀਂ ਯਾਰ, ਛੋਟੀ, ਐਡੇ ਮਹਾਨ ਬੰਦੇ ਦੀ ਬਰਸੀ ਛੋਟੀ ਜੀ, ਇਹ ਤਾਂ ਬੜੀ ਗਲਤ ਗੱਲ ਲੱਗੀ ਮੈਨੂੰ। ਭਗਤ ਸਿੰਘ ਤੋਂ ਬਾਅਦ ਇਹਦੇ ਹੀ ਬੁੱਤ ਲੱਗੇ ਆ। ਭਗਤ ਸਿੰਘ ਤੋਂ ਬਾਅਦ ਜੇ ਕਿਸੇ ਦੇ ਬੁੱਤ ਲੱਗੇ ਆ ਨਾ, ਉਹ ਇਹਦੇ ਹੀ ਲੱਗੇ ਆ। ਤੇ ਮੇਰੀ ਇਹੋ ਬੇਨਤੀ ਆ, ਇਹੋ ਬੇਨਤੀ ਆ ਮੇਰੀ ਬਈ ਇਹੋ ਹੀ ਮੈਂ ਕਹਿਣਾ ਚਾਹੂੰਗਾ ਬਾਪੂ ਨੂੰ ਵੀ ਧੂਮ ਧੜੱਕੇ ਨਾਲ शहीदों की चिताओं पर लगेंगे हर बरस मेले, इंसानियत पे मरने वालों का यही आखिरी निशान होगा। ਤੇ ਉੱਥੇ ਐ ਧੂਮ ਧੜੱਕੇ ਨਾਲ ਗੱਡ ਕੇ, ਗੱਡ ਕੇ ਜਸ਼ਨ ਹੋਣਾ ਚਾਹੀਦਾ, ਗੱਡ ਕੇ ਲੋਕ ਆਉਣੇ ਚਾਹੀਦੇ, ਗੱਡ ਕੇ ਮੇਲਾ ਲੱਗਣਾ ਚਾਹੀਦਾ, ਤਾਂ ਜੋ ਲੋਕ ਸਿੱਧੂ ਵਰਗੇ ਬਣ ਸਕਣ, ਉਹੋ ਜਿਹੀਆਂ ਫੀਲਿੰਗਾਂ ਲੈ ਸਕਣ, ਉਹੋ ਜਿਹੀਆਂ ਵੇਵਸ ਗੈਟ ਕਰ ਸਕਣ। ਤੇ ਕੱਲ੍ਹ ਨੂੰ ਸਿੱਧੂ ਵਰਗਾ ਨਹੀਂ ਤਾਂ ਸਿੱਧੂ ਦੇ ਗੋਡਿਆਂ ਬਰਾਬਰ ਤਾਂ ਕੋਈ ਹੋਵੇ, ਲੋਕ ਉਹਦੀਆਂ ਰਾਹਾਂ ਤੇ ਚੱਲਣ, ਉਹੋ ਜਿਹੇ ਬਣਨ ਦੀ ਕੋਸ਼ਿਸ਼ ਕਰਨ, ਤਾਂ ਲੋਕਾਂ ਨੂੰ ਫਾਇਦਾ ਹੀ ਫਾਇਦਾ ਵੀਰੋ, ਫਾਇਦਾ ਹੀ ਫਾਇਦਾ।